ਸੋ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ, ਇਹ ਤੁਸੀਂ ਹੈੱਡ ਆਫਿਸ ਪਟਿਆਲਾ ਦੀਆਂ Jvs times ਦੇ ਜ਼ਰੀਏ ਦੇਖ ਰਹੇ ਹੋ, ਜੋ ਕਿ ਕੱਚੇ ਕਾਮਿਆਂ ਵੱਲੋਂ ਪਰਿਵਾਰਾਂ ਸਮੇਤ ਜਿਹੜਾ ਲਗਾਤਾਰ ਪੰਜ ਦਿਨ ਤੋਂ ਧਰਨਾ ਚੱਲ ਰਿਹਾ ਸੀ, ਉਸ ਜਿਹੜਾ ਮੀਟਿੰਗਾਂ ਦੀ ਟਾਲ ਮਟੋਲ ਦੀ ਨੀਤੀ ਦੇਖਦੇ ਹੋਏ ਜਿਹੜਾ ਹੈੱਡ ਆਫਿਸ ਦੇ ਗੇਟ ਆ, ਉਹਨਾਂ ਨੂੰ ਬਿਲਕੁਲ ਬਲੌਕ ਕਰ ਦਿੱਤਾ ਗਿਆ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ Jvs times ਦਾ, ਜੋ ਕਿ ਇਹਨਾਂ ਨੇ ਬੜੀ ਦੂਰ ਤੋਂ ਆ ਕੇ ਸਾਡੀ ਕਵਰੇਜ ਕੀਤੀ ਹੈ। ਸੋ ਇਸ ਟਾਈਮ ਦੀਆਂ ਜਿਹੜੀਆਂ ਤੁਸੀਂ ਤਸਵੀਰਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪਸ- ਪਟਿਆਲਾ ਹੈੱਡ ਆਫਿਸ ਦੀਆਂ ਨੇ, ਜੋ ਕਿ ਕੱਚੇ ਕਾਮਿਆਂ ਵੱਲੋਂ ਸਰਕਾਰ ਵੱਲੋਂ ਲਾਰੇ, ਵੱਖ-ਵੱਖ ਲਾਰੇ ਲਾ ਕੇ ਟਾਲ ਮਟੋਲ ਕਰਦੀ ਰਹੀ ਹੈ ਤੇ ਅੱਜ ਸੀਐਮ ਦੂਜਾ ਹੈੱਡ ਆਫਿਸ ਦੇ ਸਾਹਮਣੇ ਜਿਹੜੀਆਂ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਾਮਿਆਂ ਨੇ ਰੋਹ ਵਿੱਚ ਆ ਕੇ ਅੱਜ ਪੰਜਵੇਂ ਦਿਨ ਤੋਂ ਜਦੋਂ ਕੁਝ ਨਹੀਂ ਬਣਦਾ ਦਿਸਿਆ ਤਾਂ ਇਹਨਾਂ ਨੇ ਹੈੱਡ ਆਫਿਸ ਦੇ ਜਿਹੜੇ ਗੇਟ ਨੂੰ ਬਲੌਕ ਕਰਤਾ ਤੇ ਦੋਨੋਂ ਰੋਡ ਵੀ ਬਲੌਕ ਕਰ ਦਿੱਤੇ ਆ।
ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਬਿਜਲੀ ਬੋਰਡ ਦੇ ਕੱਚੇ ਕਾਮੇ ਆ, ਇਸ ਟਾਈਮ ਜਿਹੜਾ ਉਹਨਾਂ ਦਾ ਧਰਨਾ ਪ੍ਰੋਟੈਸਟ ਚੱਲ ਰਿਹਾ ਸੀ, ਉਹ ਅੱਜ ਪੰਜਵੇਂ ਦਿਨ ਵਿੱਚ ਚਲਾ ਗਿਆ, ਜੋ ਕਿ ਬਿਜਲੀ ਬੋਰਡ ਵੱਲੋਂ ਅ, ਜਿਹੜਾ ਕਾਮਿਆਂ ਨੂੰ ਮੀਟਿੰਗਾਂ ਦੇ ਵਾਰ-ਵਾਰ ਲਾਰੇ ਲਾ ਕੇ ਉਹਨਾਂ ਨੂੰ ਪਹਿਲਾਂ ਕੱਲ ਜਿਹੜਾ ਹੈਗਾ ਇੱਕ ਵਜੇ ਦਾ ਟਾਈਮ ਦਿੱਤਾ ਗਿਆ ਸੀ ਮੀਟਿੰਗ ਲਈ ਤੇ ਉਹਨਾਂ ਦਾ ਇੱਕ ਦਾ ਜਿਹੜਾ ਟਾਈਮ ਆ, ਉਹਨੂੰ ਫੇਰ ਟਾਲ ਕੇ ਅੱਗੇ ਵਧਾ ਦਿੱਤਾ ਗਿਆ ਸੀ, ਜੋ ਕਿ ਚਾਰ ਵਜੇ ਤੱਕ ਦਾ ਕਰ ਦਿੱਤਾ ਗਿਆ ਸੀਗਾ।
ਮੁਰਦਾਬਾਦ। ਬਿਜਲੀ ਬੋਰਡ ਦੀ ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ।
ਤੇ ਹੁਣ ਇਹ ਮੀਟਿੰਗ ਚਾਰ ਵਜੇ ਤੋਂ ਜਦੋਂ ਲੰਘ ਗਿਆ ਟਾਈਮ, ਤਾਂ ਠੀਕ ਚਾਰ ਵੱਜ ਕੇ ਪੰਜ ਮਿੰਟ ਤੇ ਜਿਹੜਾ ਕਾਮਿਆਂ ਨੇ ਆਪਣਾ ਜਿਹੜਾ ਦੋਨੋਂ ਰੋ- ਰੋਡ ਹੈ, ਉਹ ਰੋਡ ਬਲੌਕ ਕਰ ਦਿੱਤਾ। ਸੋ ਗੁੰਗੀ ਬੋਲੀ ਸਰਕਾਰ ਦੀਆਂ ਜਿਹੜੀਆਂ ਹੈਗਾ ਅੱਖਾਂ ਖੋਲਣ ਵਾਸਤੇ, ਕੰਨ ਪਾੜਨ ਵਾਸਤੇ ਉੱਚੀ ਉੱਚੀ ਨਾਰੇ ਜਿਹੜੇ ਲੱਗ ਰਹੇ ਆ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਮੰਤਰੀ ਮੁਰਦਾਬਾਦ। ਸੋ ਮੌਕੇ ਦੀ ਸਰਕਾਰ ਨੂੰ ਜਿਹੜੀ ਲਾਹਣਤਾਂ ਪੈ ਰਹੀਆਂ ਨੇ, ਕਿਉਂਕਿ ਜਿਹੜੀ ਸਰਕਾਰ ਕਦੇ ਕਹਿੰਦੀ ਸੀ ਵੀ ਅਸੀਂ ਕੱਚੇ ਕਾਮੇ ਆ ਜਿਹੜੇ ਉਹ ਪੱਕੇ ਕਰ ਦਿੱਤੇ ਗਏ ਆ, ਪਰ ਅਸੀਂ ਇਸ ਮੀਡੀਆ ਦੇ ਜ਼ਰੀਏ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜੇ ਆ ਬੈਠੇ ਨੇ, ਇਹ ਪੰਜਾਬ ਦੇ ਕੱਚੇ ਹੀ ਕਾਮੇ ਨੇ। ਤੇ ਜਿਹੜਾ ਸੀਐਮ ਕਹਿੰਦਾ ਹੁੰਦਾ ਸੀ ਕਿ ਸਾਡਾ ਹਰਾ ਪੈਨ ਆ ਜਿਹੜਾ ਸਾਡੀ ਸਰਕਾਰ ਦੇ ਆਉਣ ਤੇ ਜਿਹੜਾ ਹਰਾ ਪੈਨ ਆ, ਉਹ ਹਮੇਸ਼ਾ ਲਈ ਨੌਕਰੀਆਂ ਲਈ ਚੱਲੂਗਾ ਤੇ ਜਿੰਨੇ ਵੀ ਕੱਚੇ ਕਾਮੇ ਇਹਨਾਂ ਨੂੰ ਪੱਕੇ ਕਰ ਦਿੱਤਾ ਜਾਊਗਾ। ਸੋ ਆ ਤੁਸੀਂ ਦੇਖ ਰਹੇ ਹੋ ਜਿਹੜੇ ਪੰਜਾਹ ਪੰਜ ਹਜ਼ਾਰ ਪਚਵੰਜਾ ਸੌ ਦੀ ਗਿਣਤੀ ਦੇ ਵਿੱਚ ਜਿਹੜੇ ਕਾਮੇ ਆ, ਅੱਜ ਪਟਿਆਲਾ ਹੈੱਡ ਆਫਿਸ ਦੇ ਗੇਟ ਦੇ ਅੱਗੇ ਇਹਨਾਂ ਨੂੰ ਪੂਰੇ ਪੰਜ ਦਿਨ ਹੋ ਚੁੱਕੇ ਆ।
ਇਹਨਾਂ ਨੇ ਪਹਿਲਾਂ ਜਿਹੜਾ ਕਾਮਿਆਂ ਵੱਲੋਂ ਇੱਕ ਸਾਈਡ ਦੀ ਰੋਡ ਆ ਜਿਹੜੀ ਉਹ ਬਲੌਕ ਕਰ ਦਿੱਤੀ ਗਈ ਸੀ ਤੇ ਅੱਜ ਇਸ ਟਾਈਮ ਜਿਹੜਾ ਚਾਰ ਵੱਜ ਕੇ ਪੰਜ ਮਿੰਟ ਤੇ ਇਹਨਾਂ ਕਾਮਿਆਂ ਵੱਲੋਂ ਦੋਨਾਂ ਜਿਹੜੀਆਂ ਸਾਈਡਾਂ ਉਹ ਬਲੌਕ ਕਰ ਦਿੱਤੀਆਂ ਗਈਆਂ। ਹੁਣ ਰੋਡ ਆ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਬਲੌਕ ਹੈ ਅਤੇ ਜਿਹੜਾ ਹੈੱਡ ਆਫਿਸ ਦਾ ਗੇਟ ਆ ਉਹ ਤੁਸੀਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਰਹੇ ਆ ਕਿ ਇੱਕ ਜਿਹੜੇ ਕਾਮੇ ਆ, ਇਹਨਾਂ ਦੇ ਪਰਿਵਾਰ ਅਤੇ ਬੱਚੇ ਇਸ ਟਾਈਮ ਜਿਹੜੇ ਹੈਗੇ ਉਹ ਹੈੱਡ ਆਫਿਸ ਦੇ ਗੇਟ ਨੂੰ ਜਿਹੜਾ ਕ- ਘੇਰਿਆ ਹੋਇਆ ਹੈ ਤੇ ਹੈੱਡ ਆਫਿਸ ਦਾ ਗੇਟ ਆ ਜਿਹੜਾ ਉਹਦੀ ਆਵਾਜਾਈ ਗੇਟ ਦੇ ਵਿੱਚੋਂ ਬੰਦ ਕਰ ਦਿੱਤੀ ਗਈ ਹੈ।